ਅੰਦਰ, ਅੰਦਰ, ਅੰਦਰ। ਘਰ ਆਲਾ ਗਿਆ ਅੰਦਰ ਤੇ ਬੀਬੀ ਬਣ ਗਈ ਬਾਹਰ ਲੇਡੀ ਡੌਨ। ਘਰ ਵਾਲਾ ਰਾਜਸਥਾਨ ਦੀ ਜੇਲ੍ਹ 'ਚ ਬੰਦ ਸੀ ਤੇ ਬੀਬੀ ਅੰਮ੍ਰਿਤਸਰ ਦੇ ਇਲਾਕੇ 'ਚ ਕਰ ਰਹੀ ਸੀ ਕਰੋੜਾਂ ਦੇ ਵਾਰੇ ਨਿਆਰੇ। ਭਾਰਤ ਪਾਕਿਸਤਾਨ ਬਾਰਡਰ ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਲਾਗੇ ਇਹਨਾਂ ਦੀ ਜ਼ਮੀਨ ਸੀ ਤੇ ਇਸ ਜ਼ਮੀਨ ਦਾ ਸਭ ਤੋਂ ਜ਼ਿਆਦਾ ਫਾਇਦਾ ਚੱਕਿਆ ਇਸ ਪਰਿਵਾਰ ਨੇ, ਜਿਨ੍ਹਾਂ ਨੇ ਬਾਰਡਰ ਪਾਰ ਤੋਂ ਕਰੋੜਾਂ ਦਾ ਮਾਲ ਮੰਗਾਉਣਾ ਸ਼ੁਰੂ ਕਰ ਦਿੱਤਾ, ਯਾਨੀ ਕਿ ਪੰਜਾਬ ਨੂੰ ਉੜਦਾ ਪੰਜਾਬ ਬਣਾਉਣਾ ਸ਼ੁਰੂ ਕਰ ਦਿੱਤਾ। ਪਹਿਲਾਂ ਘਰ ਵਾਲਾ ਗ੍ਰਿਫਤਾਰ ਹੋ ਗਿਆ, ਰਾਜਸਥਾਨ ਜੇਲ੍ਹ 'ਚ ਚਲ ਗਿਆ, ਸਾਰਾ ਧੰਦਾ ਬੰਦ ਹੋ ਗਿਆ। ਫਿਰ ਬੀਬੀ ਨੇ ਸੰਭਾਲ ਲਈ ਕਮਾਨ, ਬਣ ਗਈ ਆਪਣੇ ਹੀ ਗੈਂਗ ਦੀ ਪ੍ਰਮੁੱਖ। ਬਸ ਫਿਰ ਕੀ ਸੀ, ਜੋ ਕੰਮ ਘਰ ਵਾਲਾ ਜੇਲ੍ਹ 'ਚ ਬਹਿ ਕੇ ਕਰ ਰਿਹਾ ਸੀ, ਉਹੀ ਕੰਮ ਬੀਬੀ ਨੇ ਜੇਲ੍ਹ ਤੋਂ ਬਾਹਰ ਸ਼ੁਰੂ ਕਰ ਦਿੱਤਾ। ਯਾਨੀ ਕਿ ਘਰ ਵਾਲੇ ਦੀ ਗ੍ਰਿਫਤਾਰੀ ਦਾ 1% ਵੀ ਫਰਕ ਆਪਣੇ ਕਾਰੋਬਾਰ ਤੇ ਨਹੀਂ ਪੈਣ ਦਿੱਤਾ। ਤੁਸੀਂ ਆਪ ਹੀ ਦੇਖ ਲਵੋ, ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ ਕੀਤਾ ਹੈ ਇਸ ਲੇਡੀ ਡੌਨ ਦੀ ਖੇਡ ਨੂੰ ਬੇਨਕਾਬ। DainikMail Punjabi TV ਦੇ ਲਈ ਅੰਮ੍ਰਿਤਸਰ ਤੋਂ ਜਤਿੰਦਰਪਾਲ ਕਲੇਰ ਦੀ ਰਿਪੋਰਟ।
ਸੀਐਮ ਸਾਹਿਬ ਦਾ ਜਿਹੜਾ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਡਰੱਗਸ, ਉਹਦੇ ਤਹਿਤ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। 5 ਕਿਲੋ ਹੀਰੋਇਨ ਨਾਲ ਚਾਰ ਬੜੇ ਨੋਟੋਰੀਅਸ ਸਮਗਲਰਸ ਫੜੇ ਗਏ, ਜਿਨ੍ਹਾਂ 'ਚ ਇੱਕ ਲੇਡੀ ਸਮਗਲਰ ਵੀ ਹੈ। ਔਰ ਇਹ ਸਾਰੇ ਜਿਹੜੇ ਲੇਡੀ ਬਲਜੀਤ ਕੌਰ ਹੈ, ਇਹ ਤੇ ਇਹਦਾ ਜਿਹੜਾ ਭਤੀਜਾ ਹੈ ਗੁਰਪ੍ਰੀਤ ਏਲੀਅਸ ਗੋਪੀ, ਦੋਨੋਂ ਮੁੱਠਿਆਂ ਵਾਲੀ ਪਿੰਡ ਹੈ ਸਦਰ ਪੱਟੀ, ਡਿਸਟ੍ਰਿਕਟ ਤਰਨਤਾਰਨ ਦੇ, ਉੱਥੋਂ ਦੇ ਰਹਿਣ ਵਾਲੇ ਹੈ। ਔਰ ਕਾਫੀ ਸਮੇਂ ਤੋਂ ਇਹ ਇਸ ਡਰੱਗ ਕਾਰਟਲ ਨੂੰ ਆਪਰੇਟ ਕਰ ਰਹੇ ਨੇ। ਤੇ ਜਿਹੜੇ ਦੂਜੇ ਦੋ ਨੇ, ਮਨਿੰਦਰ singh ਤੇ ਜਰਮੇਲ singh. ਮਨਿੰਦਰ singh ਭਿੱਖੀਵਿੰਡ ਦਾ, ਤਰਨਤਾਰਨ ਡਿਸਟ੍ਰਿਕਟ, ਹਰਪ੍ਰੀਤ singh ਲੋਪੋਕੇ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ। ਬੇਸਿਕ ਗੱਲ ਕੀ ਹੈ ਕਿ ਮੁੱਠਿਆਂ ਵਾਲੀ ਪਿੰਡ ਜਿਹੜਾ ਹੈਗਾ, ਉਹ ਬਿਲਕੁਲ ਬਾਰਡਰ ਦੇ ਕੋਲ ਹੈ, ਫੈਂਸਿੰਗ ਦੇ ਕੋਲ। ਸੋ ਇਸ ਕਰਕੇ ਇਹਨਾਂ ਦੇ ਪਾਕਿਸਤਾਨ ਸਮਗਲਰਸ ਨਾਲ ਲਿੰਕ ਕਾਫੀ ਦੇਰ ਦੇ ਬਣੇ ਹੋਏ ਨੇ। ਔਰ ਉਸ ਤੋਂ ਬਾਅਦ ਇਹਨਾਂ ਨੂੰ ਈਜ਼ੀ ਵੀ ਹੈ, ਕਿਉਂਕਿ ਟ੍ਰਾਂਜ਼ਿਟ ਡਰੋਨ ਦੇ ਰਾਹੀਂ ਉੱਥੇ ਰਿਸੀਵ ਕਰਨੀ ਕਨਸਾਈਨਮੈਂਟ ਈਜ਼ੀ ਹੈ, because ਬਿਲਕੁਲ ਖੇਤ ਤੇ ਘਰ ਇਹਨਾਂ ਦੇ ਬਾਰਡਰ ਦੇ ਉੱਤੇ ਹੈ, ਬਿਲਕੁਲ ਫੈਂਸਿੰਗ ਦੇ ਨਾਲ ਨੇ। ਜਿਹੜੀ ਲੇਡੀ ਹੈ ਆਪਣੇ ਬਲਜੀਤ ਕੌਰ, ਇਹਦਾ ਹਸਬੈਂਡ ਜਿਹੜਾ ਉਹ ਵੀ ਰਾਜਸਥਾਨ ਜੇਲ੍ਹ 'ਚ ਬੰਦ ਹੈ। ਉਹਦਾ ਨਾਮ ਹੈਗਾ ਬਲਵੀਰ singh. ਇਹ ਗੰਗਾਨਗਰ ਡਿਸਟ੍ਰਿਕਟ 'ਚ ਇਹਦੇ ਖਿਲਾਫ ਵੀ ਐਨਡੀਪੀਐਸ ਦਾ ਪਰਚਾ ਦਰਜ ਹੈ। 2022 'ਚ ਉੱਥੇ ਫੜਿਆ ਗਿਆ ਸੀ 5 ਕਿਲੋ ਹੀਰੋਇਨ ਨਾਲ ਤੇ ਇਸ ਵੇਲੇ ਕਰਨਪੁਰ ਜੇਲ੍ਹ ਰਾਜਸਥਾਨ 'ਚ ਬੰਦ ਹੈ ਇਹ। ਉਹ ਜਿਹੜੀ ਮੁੱਢਲੀ ਪੁੱਛਗਿੱਛ 'ਚ ਇਹ ਗੱਲ ਪਤਾ ਲੱਗੀ ਹੈ ਕਿ ਜਿਹੜੀ ਬਲਜੀਤ ਕੌਰ ਹੈ, ਆਪਣੇ ਭਤੀਜੇ ਨਾਲ ਉਸ ਤੋਂ ਹਸਬੈਂਡ ਬਲਵੀਰ singh ਦੇ ਫੜੇ ਜਾਣ ਤੋਂ ਬਾਅਦ ਐਕਟਿਵਲੀ ਇਹਨੇ ਸਾਰਾ ਡਰੱਗ ਟ੍ਰੇਡ ਜਿਹੜਾ ਇਹ ਸੰਭਾਲਿਆ, ਆਪਣਾ ਸਮਗਲਿੰਗ ਦਾ ਕੰਮ। ਔਰ ਇਹਦੇ 'ਚ ਇਹ ਵੀ ਗੱਲ ਆਈ ਹੈ ਕਿ ਮਾਲਵਾ ਦੇ ਰੀਜਨ 'ਚ, ਮੋਗਾ ਤੇ ਹੋਰ ਏਰੀਏ 'ਚ ਵੀ ਇਹ ਸਪਲਾਈ ਕਰ ਰਹੀ ਹੈ।
ਸੋ ਇਹਨਾਂ ਦੀ ਜਿਹੜੀ ਪੁੱਛਗਿੱਛ ਚੱਲ ਰਹੀ ਹੈ, ਸਾਨੂੰ ਉਮੀਦ ਹੈ ਕਿ ਕਿਉਂਕਿ ਪਾਕਿਸਤਾਨ ਦੇ ਕਾਫੀ ਲਿੰਕੇਜਸ ਇਹਦੇ 'ਚ ਸਾਹਮਣੇ ਆਏ ਇਸ ਕਾਰਟਲ ਦੇ ਵਿੱਚ। ਜੇ ਆਪਾਂ ਮਨਿੰਦਰ singh ਤੇ ਹਰਪ੍ਰੀਤ ਵਾਲੀ ਗੱਲ ਕਰੀਏ, ਉਹ ਵੀ ਇਸੇ ਮਤਲਬ ਸੇਮ ਉਹਨਾਂ ਨੂੰ ਸਪਲਾਇਰ ਸੀਗਾ ਤੇ ਇਸੇ ਨੈਟਵਰਕ ਦੇ ਨਾਲ ਹੀ ਇਸੇ ਕਰਕੇ ਉਹ ਜੁੜੇ ਹੋਏ ਸੀਗੇ ਤੇ ਕਾਫੀ ਕਨਸਾਈਨਮੈਂਟਸ ਉਹਨਾਂ ਨੇ ਜਿਹੜੀਆਂ ਲਈਆਂ ਭਿੱਖੀਵਿੰਡ ਵਾਲੇ ਨੇ ਤੇ ਲੋਪੋਕੇ ਵਾਲੇ ਲੜਕੇ ਨੇ, ਉਹਨਾਂ ਨੇ ਵੀ ਕੁਝ ਇੱਧਰ ਆਪਣੇ ਏਰੀਆ 'ਚ ਲਈਆਂ, ਕੁਝ ਤਰਨਤਾਰਨ ਦੇ ਵਿੱਚ ਭਿੱਖੀਵਿੰਡ ਏਰੀਆ 'ਚ ਵੀ ਰਿਸੀਵ ਕੀਤੀਆਂ। ਸੋ ਮੈਂ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ, ਹਰਪ੍ਰੀਤ ਮੰਡੇਰ ਜੀ ਡੀਸੀਪੀ ਸਾਹਿਬ, ਨਵਜੋਤ ਜੀ ਏਡੀਸੀਪੀ, ਹਰਮਿੰਦਰ ਜੀ ਔਰ ਅਮੋਲਕਦੀਪ ਤੇ ਜਿਹੜੇ ਸਾਰੀ ਉਹਨਾਂ ਦੀ ਟੀਮ ਨੇ ਇੰਸਪੈਕਟਰ।